ਤਾਂ ਸਵੇਰੇ ਸਵੇਰੇ ਬੁਲਾਉਣਾ ਥੋੜਾ ਜਿਹਾ ਔਖਾ ਲੱਗਦਾ, ਪਰ ਫਿਰ ਵੀ ਤੁਸੀਂ ਲਗਭਗ ਸਾਰੇ ਹੀ ਮੀਡੀਆ ਜਿਹੜਾ ਇੱਥੇ ਪਹੁੰਚਿਆ। ਪਿਛਲੇ ਕਈ ਮਹੀਨਿਆਂ ਤੋਂ ਯੁੱਧ ਨਸ਼ੇ ਵਿਰੁੱਧ, ਜੋ ਡਰੱਗ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ, ਜੋ ਕਿ ਇੱਕ ਲੋਕ ਲਹਿਰ ਦਾ ਰੂਪ ਧਾਰਨ ਕਰ ਚੁੱਕੀ ਹੈ। ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਨਸ਼ਾ ਵੇਚਣਾ ਅਲਾਉ ਨਹੀਂ ਕਰਾਂਗੇ, ਜੇ ਕੋਈ ਨਸ਼ਾ ਵੇਚਣ ਆਊਗਾ ਅਸੀਂ ਉਹਦੀ ਜ਼ਮਾਨਤ ਨਹੀਂ ਦੇਵਾਂਗੇ, ਉਹਨੂੰ ਛਡਾਉਣ ਵਾਸਤੇ ਥਾਣੇ ਨਹੀਂ ਜਾਵਾਂਗੇ। ਜੇ ਕੋਈ ਸਾਡੇ ਪਿੰਡ ਦਾ ਐਡਿਕਟਡ ਹੈ, ਮਰੀਜ਼ ਕਹਿੰਦੇ ਆਪਾਂ ਨੂੰ, ਕੋਈ ਬੁਰੀ ਸੰਗਤ ਚ ਪੈ ਗਿਆ, ਤਾਂ ਅਸੀਂ ਉਹਦਾ ਜਿਹੜਾ ਰੀਹੈਬ ਸੈਂਟਰ 'ਚ ਜੋ ਗਵਰਨਮੈਂਟ ਵੱਲੋਂ ਖੋਲ੍ਹੇ ਹੋਏ ਨੇ ਉੱਥੇ ਲਿਜਾ ਕੇ ਉਹਦਾ ਇਲਾਜ ਕਰਾਵਾਂਗੇ। ਬਹੁਤ ਸਾਰੇ ਦੋਸਤੋ ਤੁਹਾਡੇ ਕੈਮਰੇ ਰਾਹੀਂ ਦਿਖਾਇਆ ਗਿਆ ਕਿ ਜਿਹੜੇ ਡਰੱਗ ਤਸਕਰ ਸੀ ਉਹਨਾਂ ਦੇ ਜਿਹੜੇ ਸ਼ਾਨਦਾਰ ਉਹਨਾਂ ਨੇ ਆਲੀਸ਼ਾਨ ਕੋਠੀਆਂ ਪਾਈਆਂ ਹੋਈਆਂ ਸੀ ਲੋਕਾਂ ਦੇ ਘਰ ਉਜਾੜ ਕੇ, ਉਹਨਾਂ ਤੇ ਬੁਲਡੋਜ਼ਰ ਵੀ ਚੱਲਿਆ ਔਰ ਲੀਗਲੀ ਅਸੀਂ ਸਾਰਾ ਪਤਾ ਕਰਕੇ ਹੀ ਐਕਸ਼ਨ ਲਏ ਨੇ। ਤੇ ਅਸੀਂ ਨਾਲ ਇਹ ਵੀ ਕਹਿੰਦੇ ਰਹੇ ਹਾਂ ਕਿ ਹੌਲੀ ਹੌਲੀ ਸਬੂਤ ਆ ਜਾਣ ਦੋ, ਸਾਡੇ ਕੋਲ ਕਾਗਜ਼ ਇਕੱਠੇ ਕਰ ਲੈਣ ਦੋ, ਤਾਂ ਅਸੀਂ ਇਹ ਤੀਰ ਤੁੱਕੇ ਨਾਲ ਨਹੀਂ ਜਿਹੜਾ ਕੰਮ ਕਰਦੇ, ਤਾਂ ਵਾਰੀ ਵੱਡਿਆਂ ਦੀ ਵੀ ਆਊਗੀ। ਕਾਫੀ ਪਹਿਲਾਂ ਇਲਾਕਾਈ ਜਿਹੜੇ ਇਲਾਕਾਈ ਵੱਡੇ ਤਸਕਰ ਸੀ ਉਹਨਾਂ ਦੇ ਬਾਰੇ ਬਹੁਤ ਹਰ ਰੋਜ਼ ਆਉਂਦੀ ਰਹਿੰਦੀ ਹੈ, ਪਰ ਕਿਸੇ ਦੇ ਘਰੇ ਸੱਥਰ ਵਿਛਾ ਕੇ ਚਿੱਟੇ ਰੰਗ ਦੇ ਜਾਂ ਕਿਸੇ ਦੇ ਘਰੇ ਸਾਡੀਆਂ ਮਾਵਾਂ ਭੈਣਾਂ ਦੀਆਂ ਜਿਹੜੀਆਂ ਚੁੰਨੀਆਂ ਨੇ ਉਹਨਾਂ ਦੇ ਰੰਗ ਚਿੱਟੇ ਕਰਨ ਵਾਲੇ ਆਪ ਤਿੰਨ ਤਿੰਨ ਮੰਜ਼ਲੀਆਂ, ਚਾਰ ਚਾਰ ਮੰਜ਼ਲੀਆਂ ਕੋਠੀਆਂ ਜਾਂ ਵੱਡੀ ਵੱਡੀਆਂ ਪ੍ਰਾਪਰਟੀਆਂ ਬਣਾ ਕੇ ਦੀਪਮਾਲਾ ਕਰਕੇ ਤੇ ਮਹਿਫਲਾਂ ਲਾਉਣ, ਲੋਕਾਂ ਦੀਆਂ ਮੌਤਾਂ ਤੇ ਮਹਿਫਲਾਂ ਲਾਉਣ, ਇਹ ਹੋ ਨਹੀਂ ਸਕਦਾ, ਬਰਦਾਸ਼ਤ ਨਹੀਂ ਹੋ ਸਕਦਾ। ਸੋ ਆਮ ਆਦਮੀ ਪਾਰਟੀ ਦਾ ਇਹ ਗਰੰਟੀ ਦੇ ਰੂਪ ਦੇ ਵਿੱਚ ਇਹ ਅਸੀਂ ਕਿਹਾ ਹੋਇਆ ਸੀ। ਟਾਈਮ ਥੋੜਾ ਜਿਹਾ ਲੱਗ ਗਿਆ ਕਿਉਂਕਿ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ ਕਿ ਕਿਵੇਂ ਸਪਲਾਈ ਲਾਈਨ ਤਾਂ ਤੋੜ ਦਾਂਗੇ, ਕੋਈ ਗੱਲ ਨਹੀਂ, ਈਜ਼ੀ ਹੈ, ਪਰ ਸਪਲਾਈ ਲਾਈਨ ਤੋੜਨ ਤੋਂ ਬਾਅਦ ਜਿਹੜੇ ਵਿਦਡਰਾਅਲ ਸਿੰਪਟਮਸ ਵਾਲੇ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ, ਫਿਰ ਅਸੀਂ ਰੀਹੈਬ ਸੈਂਟਰ ਅਪਡੇਟ ਕੀਤੇ। ਫਿਰ ਸਾਨੂੰ ਪਤਾ ਲੱਗਿਆ ਕਿ ਵਿੱਚ ਕੁਝ ਪੁਲਿਸ ਦੇ ਵੀ ਜਿਹੜੇ ਮੁਲਾਜ਼ਮ ਨੇ ਉਹ ਰਲੇ ਹੋਏ ਨੇ। ਉਹ ਦੱਸ ਦਿੰਦੇ ਨੇ, ਜਿਹੜੇ ਛੋਟੇ ਲੈਵਲ ਦੇ ਮੁਲਾਜ਼ਮ ਨੇ ਉਹ ਦੱਸ ਦਿੰਦੇ ਨੇ ਕਿ ਅੱਜ ਇੱਥੇ ਛਾਪਾ ਪਊਗਾ, ਉਹਨਾਂ ਨੂੰ ਦੱਸ ਦਿੰਦੇ ਆ। ਤਾਂ ਉਹਦੇ ਨਾਲ ਵੀ ਕਈ ਜਿਹੜੇ ਆਪਰੇਸ਼ਨ ਸਾਡੇ ਜਾਂ ਛਾਪੇ ਜਿਹੜੇ ਨੇ ਫੇਲ ਹੋਏ। ਸੋ ਉਹਨਾਂ ਦੀਆਂ ਬਹੁਤ ਵੱਡੇ ਲੈਵਲ ਤੇ ਟਰਾਂਸਫਰ ਕੀਤੀਆਂ। ਫਿਰ ਲੋਕਾਂ ਤੇ ਸਹਿਯੋਗ ਮੰਗਿਆ, ਤਾਂ ਕਰਕੇ ਫਿਰ ਥੋੜਾ ਟਾਈਮ ਲੱਗ ਗਿਆ। ਤੇ ਹੁਣ ਇਸ ਵਕਤ ਇਹ ਜਿਹੜੀ ਮੁਹਿੰਮ ਹੈ ਇਹ ਪੂਰੇ ਜ਼ੋਰਾਂ ਤੇ। ਹੁਣ ਸਾਨੂੰ ਲੋਕਾਂ ਦੇ ਫੋਨ ਵੀ ਆਉਂਦੇ ਆ, ਫੀਡਬੈਕ ਵੀ ਆਉਂਦੀ ਹੈ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਮੋਟਰਸਾਈਕਲਾਂ ਤੇ ਘੁੰਮਦੇ ਆ, ਗਲੀਆਂ 'ਚ ਘੁੰਮਦੇ ਆ ਅਵਾਰਾਗਰਦ ਜਿਹੜੇ ਨਸ਼ਾ ਵੇਚਣ ਵਾਲੇ, ਧੀਆਂ ਭੈਣਾਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ, ਜਾਂ ਕਿਤੇ ਵੀ ਅਵੇਲੇਬਿਲਟੀ ਹੈ, ਕਿਤੇ ਵੀ ਕਿਸੇ ਕਿੱਕਰ ਥੱਲੇ, ਕਿਸੇ ਪਿੱਪਲ ਥੱਲੇ ਬੈਠੇ ਨੇ। ਸੋ ਉਹ ਜਿਹੜਾ ਸਮਝ ਲਓ ਇਹਨਾਂ ਦਾ ਕਾਰਟਲ ਸੀ ਉਹ ਟੁੱਟ ਗਿਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਪੁਲਿਸ ਗਈ ਤਾਂ ਜਿਹੜੇ ਚਾਰ ਪੰਜ ਛੇ ਸੱਤ ਹੋਣਗੇ ਉਸ ਪਿੰਡ 'ਚ, ਉਹ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਉਹ ਸਟੇਟ ਛੱਡ ਕੇ ਬਾਹਰ ਚਲੇ ਗਏ। ਬਾਹਰ ਮੀਨਸ ਕੋਈ ਹਰਿਆਣੇ ਚਲਾ ਗਿਆ, ਕੋਈ ਕਿਤੇ ਵੀ ਰਾਜਸਥਾਨ ਜਾਂ ਕੋਈ ਭੱਜ ਗਏ ਉਹ। ਔਰ ਇਹ ਵੀ ਨਾਲ ਅਸੀਂ ਕਹਿੰਦੇ ਰਹੇ ਹਾਂ ਕਿ ਕਿਸੇ ਨੂੰ ਅਸੀਂ ਬਖਸ਼ਾਂਗੇ ਨਹੀਂ, ਭਾਵੇਂ ਜਿੰਨਾ ਮਰਜ਼ੀ ਉਹ ਪੋਲੀਟੀਕਲੀ ਸਟਰੋਂਗ ਰਿਹਾ ਜਾਂ ਹੈਗਾ, ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਅਫਸਰਾਨਾ ਬਣਦੀ ਹੈ ਉਹਦੀ, ਜਾਂ ਕੋਈ ਅਫਸਰ ਵੀ ਹੈ, ਵੱਡਾ ਅਫਸਰ ਵੀ ਹੈ, ਵੀ ਅਸੀਂ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾਲ ਖੜਾਂਗੇ, ਪੰਜਾਬ ਦੀ ਜਵਾਨੀ ਨਾਲ ਖੜਾਂਗੇ, ਪੰਜਾਬ ਦੇ ਮਾਪਿਆਂ ਨਾਲ ਖੜਾਂਗੇ, ਜਿਨ੍ਹਾਂ ਦੇ ਪੁੱਤ ਜਿਹੜੇ ਨੇ ਉਹ ਜਾਂ ਤਾਂ ਦੁਨੀਆ ਤੋਂ ਚਲੇ ਗਏ ਛੋਟੀ ਉਮਰੇ, ਜਾਂ ਫਿਰ ਇਹਨਾਂ ਨੇ ਉਹਨਾਂ ਨੂੰ ਬੁਰੀ ਸੰਗਤ 'ਚ ਪਾ ਲਿਆ, ਜਾਂ ਫਿਰ ਮਾਪਿਆਂ ਨੂੰ ਮਜਬੂਰੀ ਉਹਨਾਂ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜਣਾ ਪਿਆ ਕਿ ਪੁੱਤ ਇੱਥੇ ਤਾਂ ਤੈਨੂੰ ਪਤਾ ਹੀ ਹੈ ਕੀ ਹਾਲ ਹੈ, ਬਸ ਚਲਾ ਜਾ, ਬਸ ਕਰਜ਼ੇ ਲੈ ਕੇ ਜਾਂ ਜਿਵੇਂ ਵੀ ਮਰਜ਼ੀ ਕਰਕੇ ਉਹਨਾਂ ਨੂੰ ਆਪਣੀਆਂ ਅੱਖਾਂ ਤੋਂ ਦੂਰ ਕਰਤਾ। ਸੋ ਉਹਦੇ ਜ਼ਿੰਮੇਵਾਰ ਕੌਣ ਨੇ? ਵੱਡੇ ਤਸਕਰ।
ਜਿਹੜੇ ਛੋਟੇ ਨੇ ਨਾ, ਉਹ ਤਾਂ ਡਿਸਟ੍ਰੀਬਿਊਟਰ ਨੇ, ਕੋਰੀਅਰ ਨੇ, ਉਹ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ। ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਆਉਂਦੇ ਸੀ ਕਦੇ, ਉਹ ਨਾ ਹੀ ਅੱਗੇ ਆਉਂਦੇ ਸੀ। ਉਹ ਤਾਂ ਬਸ ਸਪਲਾਇਰ ਸੀਗੇ, ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲਓ, ਆ ਆਪਣੇ ਡਿਸਟ੍ਰਿਕਟ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਵਾਂਗੂ ਬਣਾਇਆ ਹੋਇਆ ਸੀਗਾ ਕਿ ਤੂੰ ਆ ਜ਼ਿਲ੍ਹੇ ਦਾ ਮਾਲਕ ਹੈ, ਤੇਰੇ ਕੋਲੇ ਆ ਤਹਿਸੀਲਾਂ ਨੇ, ਤੇਰੇ ਕੋਲੇ ਆ ਪਿੰਡ ਨੇ, ਇਸ ਤਰ੍ਹਾਂ ਦਾ ਬਣਾਇਆ। ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਏ ਨੂੰ ਤੋੜਨ 'ਚ ਕਾਮਯਾਬ ਹਾਂ, ਹਜੇ ਵੀ ਚੱਲ ਰਿਹਾ ਕੰਮ। ਤੇ ਮੈਂ ਫੇਰ ਕਹਿਣਾ ਕਿ ਚਾਹੇ ਜਿੰਨਾ ਮਰਜ਼ੀ ਕੋਈ ਤਕੜਾ ਬੰਦਾ, ਜਿੰਨਾ ਮਰਜ਼ੀ ਕੋਈ ਪੋਲੀਟੀਕਲੀ ਉਹਦੀ ਇਨਫਲੂਐਂਸ ਹੈ ਕੋਈ, ਜਾਂ ਹੋ ਸਕਦਾ ਅਫਸਰ ਉਹ ਤੋਂ ਡਰਦੇ ਹੋਣ ਜਾਂ ਅਫਸਰ ਉਹਨੇ ਲਾਏ ਹੋਣ, ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂੰਗਾ, ਕਿਸੇ ਤੇ ਰਹਿਮ ਨਹੀਂ ਕਰੂੰਗਾ, ਭਾਵੇਂ ਜੋ ਮਰਜ਼ੀ ਹੋਵੇ। ਮੈਂ ਪੰਜਾਬੀਆਂ ਲਈ ਜਵਾਬਦੇਹ ਹਾਂ, ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ, ਇਸ ਕਰਕੇ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਇੱਕ ਕਿ ਕਰ ਸਕਦੇ ਆ ਇਹ, ਇਹਨਾਂ ਦੀ ਨੀਅਤ ਸਾਫ਼ ਹੈ। ਪੂਰਾ ਪ੍ਰੋਪਰ ਕਾਗਜ਼ੀ ਕਾਰਵਾਈ, ਪੂਰਾ ਪ੍ਰੋਪਰ ਪੱਕੇ ਪੈਰੀ, ਜਿਹਨੂੰ ਪੰਜਾਬੀ 'ਚ ਕਹਿੰਦੇ ਨੇ, ਪੱਕੇ ਪੈਰੀ ਕੰਮ ਕੀਤਾ। ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ, ਉਹਨਾਂ ਚੋਂ ਅੱਸੀ ਤੋਂ ਨੱਬੇ ਪਰਸੈਂਟ ਦੀ ਜ਼ਮਾਨਤ ਨਹੀਂ ਹੋਈ, ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ। ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ, ਕਿਉਂਕਿ ਲੋਕਾਂ ਨੂੰ ਇਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਫੜਾ ਕੇ ਆਉਂਦੇ ਹਾਂ, ਉਹ ਸਾਡੇ ਨਾਲੋਂ ਪਹਿਲਾਂ ਘਰੇ ਆ ਜਾਂਦੇ ਨੇ, ਅਸੀਂ ਬਾਅਦ ਚ ਆਉਂਦੇ ਹਾਂ ਸ਼ਿਕਾਇਤ ਕਰਕੇ। ਸੋ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤਫਹਿਮੀ 'ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ, ਜਾਂ ਸਾਨੂੰ ਤਾਂ ਫਲਾਨਾ ਜਾਣਦਾ, ਸਾਨੂੰ ਫਲਾਨਾ ਜਾਣਦਾ, ਇੱਥੇ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ, ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ। ਇਹ ਤਾਂ ਸਿੱਧਾ ਪੁਲਿਸ ਆਊਗੀ, ਇੱਥੇ ਵਿਜੀਲੈਂਸ ਆਊਗੀ, ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇ ਪ੍ਰੋਪਰ ਕਾਗਜ਼ ਦਿਖਾ ਕੇ ਉਹ ਤੁਹਾਨੂੰ ਜਿਹੜੀ ਹੈ ਉਹ ਬਣਦੀ ਸਜ਼ਾ ਦੇਵਾਂਗੇ, ਕਿਉਂਕਿ ਲੋਕ ਬਹੁਤ ਦੁਖੀ ਨੇ। ਕੱਲ੍ਹ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ। ਇਹ ਇਹ ਇਹਦਾ ਮਤਲਬ ਇਹ ਹੈ, ਲੋਕਾਂ ਦੀ ਖੁਸ਼ੀ ਨਹੀਂ ਹੈਗੀ, ਉਹਨਾਂ ਤਾਂ ਪੁੱਤ ਮਰ ਗਏ, ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤ ਨੇ। ਇਹ ਅਸਲ 'ਚ ਨਫ਼ਰਤ ਹੈ ਉਹਨਾਂ ਪ੍ਰਤੀ ਵੀ ਸ਼ੁਕਰ ਹੈ ਯਾਰ, ਕਿਸੇ ਨੇ ਤਾਂ ਹੱਥ ਪਾਇਆ ਯਾਰ, ਕਿਸੇ ਨੇ ਤਾਂ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ। ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ, ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ, ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ, ਵੱਡੀਆਂ ਪਾਰਟੀਆਂ ਦੇ ਪ੍ਰਧਾਨ, ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ, ਵੱਡਿਆਂ ਨੂੰ ਹੱਥ ਨਹੀਂ ਪਾਉਂਦੇ। ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਵੀ ਨਹੀਂ ਨਹੀਂ ਨਹੀਂ, ਇਹ ਤਾਂ ਗਲਤ ਕਾਰਵਾਈ ਹੈ। ਇਹਦਾ ਮਤਲਬ ਮਤਲਬ ਉਹ ਵੀ ਰਲੇ ਹੋਏ ਨੇ ਵਿੱਚ। ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ? ਪੂਰਾ ਪ੍ਰੋਪਰ ਤਰੀਕੇ ਨਾਲ ਐਨਡੀਪੀਐਸ ਦੇ ਪਰਚੇ ਨੇ, ਬਕਾਇਦਾ ਤੌਰ ਤੇ ਡੀਏ ਦੇ ਪਰਚੇ ਨੇ, ਬਕਾਇਦਾ ਤੌਰ ਤੇ ਪੈਸੇ ਦੀ ਜਿਹੜੀ ਲੈਣ ਦੇਣ ਹੈ, ਹਵਾਲੇ ਦੀ, ਕੈਸ਼ ਦੀ ਹੈ ਔਰ ਕਰੋੜਾਂ ਰੁਪਇਆਂ ਦੀ ਹੈ। ਉਨੱਤੀ ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ, ਚਾਰ ਲੈਪਟਾਪ, ਅੱਠ ਡਾਇਰੀਆਂ, ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਸਾਡੇ ਘਰੇ ਵੀ ਆ ਸਕਦੇ ਨੇ। ਉਹ ਜਿਹੜੇ ਸਾਥ ਦੇ ਰਹੇ ਨੇ, ਉਹ ਵੀ ਉਨੇ ਦੋਸ਼ੀ ਨੇ ਹੁਣ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦੇ ਪ੍ਰਧਾਨ ਨੇ। ਸੋ ਮੈਂ ਫੇਰ ਦੁਬਾਰਾ ਇੱਕ ਵਾਰੀ ਦੁਹਰਾਉਣਾ, ਮੈਂ ਹਿੰਦੀ ਚ ਬੋਲ ਦੇਣਾ, ਨੈਸ਼ਨਲ ਮੀਡੀਆ ਬੈਠਾ ਹੈ, कि punjab से ड्रग्स का खात्मा करने के लिए युद्ध नशे के विरुद्ध एक मुहिम हमने चलाई हुई है, वो एक लहर का रूप बन चुकी है। गांव, हर गांव से, कस्बों से हमें नगर पंचायत के, पंचायत के मते मिल रहे हैं, प्रस्ताव पास कर रहे हैं कि हम इस मुहिम में साथ देंगे। punjab को रंगला punjab बनाना है, punjab को नशा मुक्त बनाना है और इसमें किसी को बख्शा नहीं जाएगा, चाहे वो जितना मर्जी पॉलिटिकली स्ट्रांग हो या कोई अफसर हो या वो अब सो कॉल्ड वो कहे कि मेरी तो बहुत चलती है, मेरे मेरे मेरी हवा की तरफ नहीं देख सकते, तो ये वाली गलतफहमी ना रखें। punjab के लिए हमारा दिल धड़कता है। punjab को दोबारा punjab, रंगला punjab बनाने का जो तहिया हमने कर रखा है, ये उसी का हिस्सा है। आप किसी के घर को उजाड़ के अपने घरों को लिश्का रहे हो, अपने प्रॉपर्टीज बन रही हैं, आप बाहर पैसा भेजा जा रहा है, तो ये तो नहीं चलेगा। ये तो समझ लो फिर लोगों का खून ही है। तो punjab की जवानी को बर्बाद करने के लिए जो भी जिम्मेदार होगा उसको सख्त से सख्त सजा मिलेगी, चाहे वो कोई भी हो।
चाहे वो मेरा भी कोई नुकसान करना चाहते हो, क्योंकि मैं उनकी आंख में अब चुभने लगा हूंगा कि यार ये क्या हो गया, हमारा तो ये बिजनेस ही गया, हमारा तो ये धंधा ही गया, ये कौन कौन आ गए, कहां से आ गए। तो हमें कोई डर नहीं है, कोई डर नहीं है। आपके सामने आया हूं और काम पंजाब के लिए हर रोज करते हैं। आज भी तीन चार मीटिंग्स हैं, कल भी मिलूंगा, जहां भी पब्लिक बुलाएगी वहां जाएंगे। लेकिन पंजाब जो नफरत के पात्र हैं, पंजाब के जो जो, जो लोगों ने भी डिक्लेयर कर रखे हैं कि ये नशे के तस्कर हैं, तो पब्लिक की कचहरी जो है वो सबसे बड़ी कचहरी होती है। दूसरी कचहरी में तो आप कई बार वकील बड़ा हायर कर लिया या गवाह मुकरा लिए, आप फैसला इधर उधर करवा सकते हो, लेकिन परमात्मा की और पब्लिक की कचहरी में कोई ऐसी सिफारिश नहीं चलती। ਪੰਜਾਬੀ ਚ ਕਹਾਵਤ ਹੈ, ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। और अमल कैसे थे इनके? पाप किए हुए इन्होंने, गुनाह किए हुए हैं बड़े, घरों के घर बर्बाद किए हुए इन्होंने। हर रोज हम जो ड्रग्स की खेप पकड़ते हैं, कहां से आती है, कौन जिम्मेदार है इसका, यहां कौन संभालता है इनको? तो आपको आने वाले दिनों में भी ऐसी खबरें मिलेंगी कि एक और बड़ी मछली जाल में, एक और बड़ा तस्कर जाल में, एक और बहुत बड़ी प्रॉपर्टी जो ड्रग मनी से बनाई हुई थी उसको धराशायी कर दिया गया। ये आने वाले दिनों में भी खबरें मिलेंगी। और मुझे पूरे पूरी दुनिया से कल से फोन आ रहे हैं कि क्योंकि लोगों को ये भी यकीन है, कहते भाई साहब पक्के पैरी हैं, मैंने कहा पक्के पैरी हैं। तो इतना लोगों में नफरत है यार।
ਮਾਨ ਸਾਹਿਬ, ਕਹਿ ਸਕਦੇ ਕਿ ਅਸਲੀ ਯੁੱਧ ਹੁਣ ਸ਼ੁਰੂ ਹੋਇਆ ਕੱਲ ਤੋਂ?
ਨਹੀਂ, ਯੁੱਧ ਤਾਂ ਬਹੁਤ ਦੇਰ ਤੋਂ ਚੱਲ ਰਿਹਾ ਸੀ। ਪਹਿਲਾਂ ਛੋਟੇ ਸਿਪਾਹੀ ਸੀ, ਹੁਣ ਜਰਨੈਲ ਵੀ ਫੜੇ ਜਾਣ ਲੱਗ ਗਏ ਨਾਲ। ਤਾਂ ਫਿਰ ਯੁੱਧ ਅੱਗੇ ਹੋਰ ਚੱਲੂਗਾ, ਕਿਉਂਕਿ ਇਹਦੇ ਨਾਲ ਬਹੁਤ ਕੁਝ ਅੱਗੇ ਕੱਲੇ ਕੱਲਾ ਕੋਈ ਇੱਕ ਤਸਕਰ ਫੜ ਕੇ ਨਾ ਹੋਊਗਾ, ਉਹਦਾ ਜਾਲ ਵੀ ਪਤਾ ਲੱਗੂ ਨਾ ਕਿ ਪੈਸੇ ਕਿੱਥੋਂ ਆਉਂਦੇ ਸੀ, ਕਿਹਨੂੰ ਦਿੰਦਾ ਸੀ, ਸਮਾਨ ਕਿੱਥੋਂ ਮੰਗਾਉਂਦਾ ਸੀ। ਪੂਰਾ ਇੱਕ ਤਾਣਾ ਬਾਣਾ ਕੁਰਸੀਨਾਮਾ ਪੂਰਾ ਫੜਿਆ ਜਾਊਗਾ ਤਾਂ।
ਮਾਨ ਸਾਹਿਬ, ਇੱਕ ਤੇ ਇਸ ਕੇਸ ਦੀ ਇਨਕੁਆਇਰੀ ਮਾਨ ਸਾਹਿਬ ਕਦੋਂ ਕੁ ਤੋਂ ਚੱਲ ਰਹੀ ਸੀ, ਕਦੋਂ ਤੋਂ? ਔਰ ਦੂਸਰਾ ਜਿਹੜਾ ਡੀਏ ਦਾ ਪਰਚਾ ਹੈਗਾ, ਇਹਦਾ ਬੇਸ ਕੀ ਪੁਰਾਣੇ ਐਨਡੀਪੀਐਸ ਦੇ ਪਰਚੇ ਹੈਗੇ ਆ?
ਐਨਡੀਪੀਐਸ ਦੇ ਪਰਚੇ ਨੇ,
ਹੂੰ
ਹਵਾਲਾ ਦੀ ਮਨੀ ਦੀ ਇਲੀਗਲ ਟਰਾਂਸਫਰ ਹੈ, ਕੈਸ਼ ਟਰਾਂਸਫਰ ਨੇ ਬੈਂਕਾਂ 'ਚ ਕਰੋੜਾਂ ਰੁਪਈਆਂ ਦੇ, ਔਰ ਕਾਫੀ ਦੇਰ ਤੋਂ ਸਾਡੇ ਕੋਲ ਸ਼ਿਕਾਇਤਾਂ ਵੀ ਆ ਰਹੀਆਂ ਸੀ, ਸਾਡੇ ਕੋਲੇ ਸਬੂਤ ਵੀ ਆ ਰਹੇ ਸੀ, ਪਰ ਅਸੀਂ ਫੇਰ ਉਹੀ ਗੱਲ ਕਿ ਅਸੀਂ ਪੱਕੇ ਪੈਰੀ ਉਹ ਕਰਨਾ ਚਾਹੁੰਦੇ ਸੀ।
ਮਾਨ ਸਾਹਿਬ, ਇੰਨਾ ਟਾਈਮ ਕਿਉਂ ਲੱਗਿਆ ਤੁਹਾਨੂੰ?
ਮਾਨ ਸਾਹਿਬ, ਇਹ S I T ਬਣੀ ਹੈ।
F I R ਤਾਂ ਦੋ ਹਜ਼ਾਰ ਇੱਕੀ ਦੀ ਸੀ।
ਨਹੀਂ ਜੀ, ਇੱਕੀ ਦੀ ਜਿਹੜੀ ਐਫ ਆਈ ਆਰ ਹੈ ਉਹ ਹੋਰ ਹੈ, ਠੀਕ ਹੈ ਨਾ? ਜਿਹੜੀ ਇਹ ਡੀਏ ਦਾ ਕੇਸ ਹੈ, ਇਹ ਹੁਣ ਇਹ ਤਾਂ ਕਿਉਂਕਿ ਪਹਿਲਾਂ ਈਡੀ ਵੀ ਆਈ ਸੀ ਵਿੱਚ ਹੀ, ਤੁਸੀਂ ਦੇਖਿਆ ਹੋਣਾ, ਈਡੀ ਵੀ ਆਊਗੀ, ਹੁਣ ਵੀ ਈਡੀ ਆ ਸਕਦੀ ਹੈ, ਜਦੋਂ ਮਰਜ਼ੀ ਆ ਸਕਦੇ ਨੇ ਉਹ। ਸੋ ਇਹਦੇ ਨਾਲ ਬਹੁਤ ਵੱਡਾ ਇੱਕ ਸਮਝ ਲਓ ਬੜੇ ਵੱਡੇ ਮਗਰਮੱਛ ਜਾਂ ਬੜੇ ਵੱਡੇ ਖੂਹ ਜਿਹੜੇ ਨੇ ਉਹਨਾਂ ਦੀਆਂ ਗਹਿਰਾਈਆਂ ਨਾਪੀਆਂ ਜਾਣਗੇ, ਜਿਨ੍ਹਾਂ ਜਿੰਨਾ ਚਿਰ ਇਹਨਾਂ ਨੇ ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਡੁਬੋਈ।
ਮਾਨ ਸਾਹਿਬ, ਇਹ ਐਸਆਈਟੀ ਬਣੀ ਸੀ।
ਸਾਰਾ ਕੁਝ ਪਤਾ ਲੱਗ ਜਾਊਗਾ, ਰਿਮਾਂਡ ਤੇ ਲੈ ਕੇ ਜਾਵਾਂਗੇ, ਉਹਦੇ ਸਾਰਾ ਕੁਝ ਦੱਸ ਦੇਣਗੇ ਵੀ ਕੀ ਕੀ ਪਿਆ। ਕੱਲ ਵੀ ਵਿਜੀਲੈਂਸ ਨੇ ਜਾਰੀ ਕਰਤਾ ਜਿਹੜਾ ਕਿ ਕੀ ਕੀ ਬਰਾਮਦ ਹੋਇਆ। ਤੇ ਬਸ ਇਹੀ ਫੇਰ ਕਹਿਣਾ ਮੈਂ ਕਿ ਕੋਈ ਪਾਵਰ ਦਾ ਜਾਂ ਕੋਈ ਆਪਣਾ ਕੋਈ ਆਪਦੇ ਅਹੁਦੇ ਦਾ ਕੋਈ ਹੰਕਾਰ ਨਾ ਕਰੇ। ਭਗਵੰਤ ਮਾਨ ਜਿਹੜਾ ਉਹ ਪੰਜਾਬ ਪ੍ਰਤੀ ਵਫਾਦਾਰ ਹੈ ਔਰ ਅਸੀਂ ਵਾਅਦਾ ਕਰਕੇ ਆਏ ਹੋਏ ਹਾਂ ਕਿ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾ ਦਾਂਗੇ। ਉਹਦੇ ਵਾਸਤੇ ਮੇਰਾ ਵੀ ਨੁਕਸਾਨ ਕਰਦੇ ਆ, ਕਰ ਦੇਣ, ਮੈਨੂੰ ਕੋਈ ਪਰਵਾਹ ਨਹੀਂ। ਭਗਤ ਸਿੰਘ ਜੀ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜ਼ਿੰਦਗੀ ਜਿਵੇਂ ਬੈਠੇ ਹਾਂ, ਸੋ ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਦਾ ਤਿਨਕਾ ਵੀ ਨਹੀਂ ਹੈਗੇ। ਸੋ ਜੇ ਜੇ ਕਿਤੇ ਅਸੀਂ ਪੰਜਾਬ ਨੂੰ ਸਾਫ਼ ਕਰਕੇ ਐਡਾ ਵੱਡਾ ਯੁੱਧ ਛੇੜ ਰੱਖਿਆ ਜਿਹੜਾ, ਉਹ 'ਚ ਕਾਮਯਾਬ ਹੋ ਜਾਂਦੇ ਹਾਂ ਤਾਂ ਭਲਾਈ ਹੋਈ ਹੈ। ਚਾਰ ਬੰਦੇ ਜਿਹੜੇ ਨੇ ਉਹਨਾਂ ਦੇ ਕਾਲਜੇ ਠੰਡ ਪਊਗੀ, ਜਿਹੜੇ ਪੀੜਤ ਨੇ, ਜਾਂ ਪੁੰਨ ਵਾਲਾ ਕੰਮ ਹੀ ਹੈ ਜੀ, ਤਾਂ ਹੋਰ
ਸਰ ਬਿਕਰਮ ਮਜੀਠੀਆ ਨੇ ਇੱਕ ਧਮਕੀ
ਮਾਨ ਸਾਹਿਬ, ਇੱਕ ਚੀਜ਼
ਮਾਨ ਸਾਹਿਬ, इसके बाद कोई बड़ा बड़ा और भी मगरमच्छ?
ਸਰ, bikram majithia ਨੇ ਧਮਕੀ ਵੀ ਦਿੱਤੀ ਹੈ ਤੁਹਾਨੂੰ ਕਿ ਮਾਨ ਸਾਹਿਬ ਵੀ ਤਿਆਰ ਰਹਿਣ, ਅਸੀਂ ਇਹ ਕਾਰਵਾਈ ਦਾ ਵਾਪਸੀ ਜਵਾਬ ਵੀ ਦੇਵਾਂਗੇ।
ਜੋ ਮਰਜ਼ੀ ਕਰੀ ਜਾਣ।
ਮਾਨ ਸਾਹਿਬ, ਤੁਸੀਂ ਕਮਰਸ਼ੀਅਲ ਰਿਕਵਰੀ ਦੀ ਗੱਲ ਕੀਤੀ ਹੈ, ਜਿਹਦੇ ਕੋਲ ਕਮਰਸ਼ੀਅਲ ਰਿਕਵਰੀ ਹੋ
ਮਾਨ ਸਾਹਿਬ, ਇੱਕ ਚੀਜ਼ ਹੋਰ, ਜਿਹੜੀ ਇਹ ਤੁਸੀਂ
ਮਾ- ਮਾਨ ਸਾਹਿਬ, ਜਿਹੜੀ ਐਸਆਈਟੀ ਬਣੀ।
ਜਾਂਦੀ ਆ ਉਹਦੀ ਜ਼ਮਾਨਤ ਨਹੀਂ ਹੁੰਦੀ ਹੈਗੀ। ਜਿਹੜਾ ਹੁਣ ਮਾਮਲਾ ਦਰਜ ਹੋਇਆ ਉਹ ਆਮਦਨ ਤੋਂ ਵੱਧ ਪ੍ਰਾਪਰਟੀ ਬਣਾਉਣ ਦੇ ਮਾਮਲੇ ਦੇ ਵਿੱਚ ਹੋਇਆ।
ਉਹ ਉਹ ਵੀ ਉਹਦੇ ਉਹਦੇ ਚ ਵੀ ਫਿਰ ਇਹੀ ਹੁੰਦਾ ਨਾ ਜੀ,
ਸਰ, ਜਿਹੜਾ ਨਸ਼ਾ ਵਿਰੋਧੀ ਦੇ ਮਾਮਲੇ 'ਚ ਤੁਸੀਂ ਪਹਿਲਾਂ ਪਰਚਾ ਦਰਜ ਕੀਤਾ ਦੋ ਹਜ਼ਾਰ ਇੱਕੀ ਵਾਲਾ, ਉਹਦੇ ਵਿੱਚ ਤੱਕ ਤੁਹਾਨੂੰ ਸੁਪਰੀਮ ਕੋਰਟ ਤੋਂ ਵੀ ਜ਼ਮਾਨਤ ਮਿਲ ਚੁੱਕੀ।
ਜਿਹੜੇ ਦੇਖੋ ਜੀ, ਪਤਾ ਕੀ ਹੈ, ਜਦੋਂ ਪਰਚਾ ਹੁੰਦਾ ਹੈ, ਪਰਚਾ ਇੱਕ ਤਾਂ ਹੈਗਾ ਜੀ ਕਿ ਡਰੱਗ ਮਿਲੀ ਹੈ, ਫਿਰ ਦੂਜਾ ਹੈਗਾ ਡੀਏ ਦਾ ਕਿ ਇਸ ਡਰੱਗ ਨਾਲ ਇਹਨੇ ਬਣਾਇਆ ਕੀ ਕੀ ਹੈ, ਡਰੱਗ ਮਨੀ। ਸੋ ਡਰੱਗ ਮਨੀ ਦਾ ਜਿਹੜਾ ਮਿਸਯੂਜ਼ ਹੈ ਉਹ ਹਵਾਲੇ ਰਾਹੀਂ ਆਇਆ ਹੈ, ਇਧਰੋਂ ਆਇਆ, ਇਧਰੋਂ ਗਿਆ ਜਾਂ ਉਧਰੋਂ ਆਇਆ, ਉਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ ਤੇ ਬੜੀ ਜਲਦੀ ਤੁਹਾਨੂੰ ਉਹਦਾ ਉਹਦੀ ਸਾਰੀ ਡਿਟੇਲ ਮਿਲ ਜੂਗੀ।
ਮਾਨ ਸਾਹਿਬ, ਜਿਹੜੇ ਡਰੱਗ ਕੇਸ ਸੀਗੇ,
ਕਿ ਹੋਰ ਵੀ ਹੈ, ਜਿਵੇਂ ਰੇਤਾ ਉਦੋਂ ਰੇਤੇ ਬਜਰੀ ਦੇ ਵੀ ਇਲਜ਼ਾਮ ਲੱਗੇ ਸੀ, ਸ਼ਰਾਬ ਸ਼ਰਾਬ ਅਤੇ ਉਹ ਵਾਲੇ ਇਲਜ਼ਾਮ ਵੀ ਇਹਦੇ ਚ, ਉਹ ਵਾਲੀ ਮਨੀ ਵੀ ਹੈ ਇਹਦੇ ਚ ਸ਼ਾਮਿਲ।
ਛੱਡਿਆ ਹੀ ਨਹੀਂ ਕੁਝ ਜੀ ਉਹਨਾਂ ਨੇ।
ਤੇ ਦੂਜਾ ਮੇਰਾ ਸਵਾਲ ਇਹ ਹੈਗਾ ਕਿ ਇਹ ਜਿਹੜੀ ਐਫ ਆਈ ਆਰ ਕੱਲ ਹੋਈ ਹੈ, ਉਹਦੇ ਚ ਪੂਰੀ ਡਿਟੇਲ ਦਿੱਤੀ ਹੋਈ ਹੈ ਕਿ ਆਹ ਆਹ ਕੰਪਨੀਆਂ ਬਣਾਈਆਂ ਗਈਆਂ, ਇੱਥੋਂ ਆਹ ਵਾਲਾ ਪੈਸਾ ਆਇਆ। ਮੇਰਾ ਸਵਾਲ ਇਹ ਸੀ ਵੀ ਉਹੀ ਮੰਤਰੀ ਰਹੇ ਨੇ, ਉਹੀ ਮਹਿਕਮੇ ਵੀ ਉਹਨਾਂ ਕੋਲੇ ਸੀਗੇ ਤੇ ਉਹੀ ਕੰਪਨੀਆਂ ਬਣਾਈਆਂ, ਤਾਂ ਕੀ ਇਹ ਸਰਕਾਰ ਕਨਫਲਿਕਟ ਆਫ ਇੰਟਰਸਟ the act ਲੈ ਕੇ ਆਊਗੀ, ਜਿਹੜਾ ਪਿਛਲੀ ਸਰਕਾਰ ਵੇਲੇ ਵੀ ਆਇਆ ਸੀ ਲੇਕਿਨ ਆਇਆ ਨਹੀਂ?
ਦੇਖੋ ਦੇਖੋ ਬੜਾ ਬੜਾ ਇਹ ਮੰਦਭਾਗੀ ਗੱਲ ਹੈ ਕਿ ਆਪ ਹੀ ਇੱਧਰੋਂ ਸਾਈਨ ਕਰਨੇ ਨੇ, ਆਪ ਹੀ ਉਧਰੋਂ ਸਾਈਨ ਕਰਨੇ ਨੇ। ਕਿਸੇ ਕੰਪਨੀ ਨਾਲ ਸਾਈਨ ਕਰਨੇ ਨੇ ਕਿ ਉਹਨੇ ਬਿਜਲੀ ਲੈਣੀ ਹੈ, ਸਰਕਾਰ ਨੂੰ ਬਿਜਲੀ ਦੇਣੀ ਹੈ, ਉਧਰੋਂ ਵੀ ਉਹਨੇ ਸਾਈਨ ਕਰਨੇ ਨੇ ਕਿਉਂਕਿ ਉਹ ਕੰਪਨੀ ਦਾ ਮਾਲਕ ਹੈ, ਇਧਰੋਂ ਵੀ ਉਹਨੇ ਸਾਈਨ ਕਰਨੇ ਨੇ ਕਿਉਂਕਿ ਉਹ ਸਰਕਾਰ ਵੱਲੋਂ ਮਤਲਬ ਰਿਸੀਵਰ ਹੈ। ਸੋ ਇਹ ਤਾਂ ਮਤਲਬ ਐਂ ਹੋ ਗਿਆ ਨਾ ਕਿ ਮਤਲਬ ਜਿਹੜਾ ਹੁਣ ਪਿੱਛੇ ਇੱਕ ਹੋਇਆ ਸੀ ਕਿ ਇੱਕ ਪਾਰਟੀ ਦੇ ਪ੍ਰਧਾਨ ਨੇ ਆਪਣੇ ਪ੍ਰਧਾਨ ਨੂੰ ਕਿਹਾ ਕਿ ਪ੍ਰਧਾਨ ਚਾਹੀਦਾ ਨਵਾਂ ਤੇ ਪ੍ਰਧਾਨ ਨੂੰ ਅਸਤੀਫਾ ਦੇਣਾ ਚਾਹੀਦਾ। ਪ੍ਰਧਾਨ ਨੇ ਪ੍ਰਧਾਨ ਦੀ ਗੱਲ ਮੰਨ ਕੇ ਅਸਤੀਫਾ ਦੇਤਾ ਤੇ ਪ੍ਰਧਾਨ ਨੇ ਫਿਰ ਬੁਲਾ ਲਈ ਜਿਹੜੀ ਆ ਉਹ ਡੈਲੀਗੇਸ਼ਨ। ਉਹ ਡੈਲੀਗੇਸ਼ਨ ਦੇ ਵਿੱਚ ਵੀ ਗੱਲ ਉੱਠੀ, ਪ੍ਰਧਾਨ ਪ੍ਰਧਾਨ ਹੀ ਬਣਾ ਦੇਣਾ ਚਾਹੀਦਾ ਵੀ ਭਈ ਇਸ ਪ੍ਰਧਾਨ ਬਿਨਾਂ ਸਰਦਾ ਨਹੀਂ। ਉਸ ਪ੍ਰਧਾਨ ਨੇ ਆਪਦਾ ਪ੍ਰਧਾਨ ਦਾ ਨਾਂ, ਆਪਣਾ ਹੀ ਨਾਂ ਜਿਹੜਾ ਉਹ ਪ੍ਰਸਤਾਵ ਤਾਇਦ ਕਰਤਾ। ਦੂਜੇ ਪ੍ਰਧਾਨ ਨੇ ਕਹਿਤਾ ਵੀ ਹਾਂ, ਇਹ ਤਾਂ ਪ੍ਰਧਾਨ ਇਹੀ ਹੋਣਾ ਚਾਹੀਦਾ, ਤੇ ਫਿਰ ਪ੍ਰਧਾਨ ਨੇ ਪ੍ਰਧਾਨ ਨੂੰ ਚੁਣ ਲਿਆ।
ਨਹੀਂ ਮਾਨ ਸਾਹਿਬ, ਮੇਰਾ ਸਵਾਲ ਸਿਰਫ ਇੰਨਾ ਹੈ ਕਿ ਕੀ ਇਹ ਸਰਕਾਰ, ਤੁਹਾਡੀ ਸਰਕਾਰ ਕਨਫਲਿਕਟ ਆਫ ਇੰਟਰਸਟ ਦਾ ਐਕਟ ਲੈ ਕੇ ਆਏਗੀ?
Sir, opposition parties Akali Dal बोल रहे हैं ਪੋਲੀਟੀਕਲ ਵੈਂਡੇਟਾ के तहत ही।
ਇਹਦੇ ਵਿੱਚ ਕੀ ਪੋਲੀਟੀਕਲ ਵੈਂਡੇਟਾ ਜੀ? ਜਾਂ ਤਾਂ ਜਾਂ ਤਾਂ ਰਾਜਨੀਤਿਕ ਤੌਰ ਤੇ ਕੋਈ ਖਤਰਾ ਹੋਏ। ਹੁਣ ਅੱਠ ਹਜ਼ਾਰ ਤਾਂ ਵੋਟ ਪਈ ਹੈ ਜੀ, ਪੰਜ ਛੇ ਪਰਸੈਂਟ ਬਣਦੀ ਹੈ ਜੀ ਉਹ। ਹਾਂਜੀ, ਇਹ 'ਚ ਕਾਹਦਾ ਪੋਲੀਟੀਕਲ ਵੈਂਡੇਟਾ? ਜਦੋਂ ਤੁਸੀਂ ਕਿਸੇ ਨੂੰ ਫੜ ਲੈਂਦੇ ਹੋ ਉਦੋਂ ਪੋਲੀਟੀਕਲ ਵੈਂਡੇਟਾ, ਜਦੋਂ ਨਹੀਂ ਫੜਦੇ ਕਹਿੰਦੇ ਵੱਡੀਆਂ ਮੱਛੀਆਂ ਨੂੰ ਫੜਦੇ ਕਿਉਂ ਨਹੀਂ? ਸੋ ਇਹ ਤਾਂ ਇਹ ਤਾਂ ਇਹਨਾਂ ਨੂੰ ਆਪ ਹੀ ਚਾਹੀਦਾ ਬਿਆਨ ਦੇਣ ਤੋਂ ਪਹਿਲਾਂ।
मान साहब, लेकिन कांग्रेस बी जे पी जिस तरीके
ਮਾਨ ਸਾਹਿਬ, ਬੀਜੇਪੀ ਨੇ ਕਾਂਗਰਸ ਨੇ
ਤੁਹਾਨੂੰ ਲੱਗਦਾ ਹੈ
से
ਵੀ ਉਹਨਾਂ ਦੀ ਸਪੋਰਟ ਕੀਤੀ ਹੈ।
ਕਿ ਇਸ ਕੇਸ ਦੇ ਵਿੱਚ ਹੋਰ ਵੀ ਪੋਲੀਟੀਕਲ ਲੀਡਰ ਹੋਣਗੇ ਇਨਵੋਲਵ?
ਹੋਣਗੇ ਜੀ, ਜਿਹੜੇ ਹਿਸਾਬ ਤੇ ਬੋਲ ਰਹੇ ਨੇ ਉਹ।
जिस तरीके से कांग्रेस बी जे पी पूरी सपोर्ट में आ गई है अकाली के।
ਪਰ ਮਾਨ ਸਾਹਿਬ,
ਇੱਥੋਂ ਪਤਾ ਲੱਗਦਾ ਨਾ ਕਿ ਆਪ ਵਰਸਸ ਆਲ ਹੋ ਗਿਆ, ਆਪ ਵਰਸਸ ਆਲ, ਠੀਕ ਹੈ ਨਾ? ਸਭ ਆ ਗਏ ਰਲ ਮਿਲ ਰਲ ਮਿਲ ਕੇ, ਹੈ ਨਾ? ਇਦੋਂ ਪਹਿਲਾਂ ਵੀ ਜੇ ਕਿਤੇ ਸਹੀ ਕਾਰਵਾਈ ਹੁੰਦੀ ਤਾਂ ਬਹੁਤ ਦੇਰ ਪਹਿਲਾਂ ਮਤਲਬ ਜੇਲ੍ਹ ਦੀ ਹਵਾ ਖਾ ਰਹੇ ਹੁੰਦੇ, ਪਰ ਆਪਸ 'ਚ ਇੱਕ ਦੂਜੇ ਦੇ ਨਾਲ ਚਾਚੇ ਭਤੀਜੇ ਨੇ, ਇੱਕ ਦੂਜੇ ਦੇ ਕੇਸ ਖਰਾਬ ਕਰਦੇ ਰਹੇ, ਕਾਰਵਾਈਆਂ ਡਿਲੇ ਕਰਦੇ ਰਹੇ, ਤੇ ਹੁਣ ਆ ਗਈ ਵਾਰੀ ਫਿਰ।
ਪਰ ਮਾਨ ਸਾਹਿਬ, ਦੇਰ ਆਇਆ ਦਰੁਸਤ ਹੈ।
ਮਾਨ ਸਾਹਿਬ, ਇੱਕ ਨਾ ਮਾਨ ਸਾਹਿਬ ਇੱਕ ਨਾ ਡਰੱਗਸ ਨੂੰ ਲੈ ਕੇ ਜਿਹੜੀ ਐਸਆਈਟੀ ਬਣੀ ਸੀ, ਉਸ ਐਸਆਈਟੀ ਨੇ ਪੂਰਾ ਪ੍ਰਾਪਰਟੀ ਦਾ ਵੇਰਵਾ, ਪੂਰੀ ਡਿਟੇਲ ਮੰਗੀ ਸੀਗੀ ਕਿ ਤੁਹਾਡੇ ਵਿਦੇਸ਼ੀ ਟੂਰ ਕੀ ਹੈ, ਬੈਂਕ ਦੇ ਖਾਤੇ, ਟ੍ਰਾਂਜੈਕਸ਼ਨ, ਉਸ ਵੇਲੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਚ ਤੁਹਾਡੀ ਪ੍ਰਾਪਰਟੀ ਕਿਵੇਂ ਇਜ਼ਾਫਾ ਹੋਈ। ਉਸ ਦੇ ਆਧਾਰ ਤੇ ਇਹ ਵਿਜੀਲੈਂਸ ਨੇ
ਸਾਰਾ ਕੁਝ ਇਹਦੇ ਚ ਇਨਕਲੂਡਡ ਹੈ ਜੀ। ਮੈਂ ਤੁਹਾਨੂੰ ਦੱਸ ਦਿੰਦਾ ਫੇਰ ਇੱਕ ਵਾਰੀ ਕਿ ਪੱਕੇ ਪੈਰੀਂ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।